ਦੇਖੋ, ਜੋ ਸਿੱਖ ਧਰਮ ਦੀ ਫਿਲਾਸਫੀ ਹੈ ਨਾ, ਉਹ ਕਿਸੇ ਧਰਮ ਦੇ ਖਿਲਾਫ ਨਹੀਂ।
ਜੀ। ਜੀ, ਬਿਲਕੁਲ।
ਕਿ ਜਿਹੜੀ ਸਿੱਖ ਕੌਮ ਹੈ, ਉਹ ਮੁਸਲਮਾਨ ਭਰਾਵਾਂ ਦੇ ਖਿਲਾਫ ਹੈ, ਬਿਲਕੁਲ ਗਲਤ ਹੈ ਇਹ। ਗੁਰੂ ਸਾਹਿਬ ਨੇ ਜੋ ਸਾਨੂੰ ਰਸਤਾ ਦਿਖਾਇਆ, ਜ਼ੁਲਮ ਦੇ ਖਿਲਾਫ ਹੈ, ਚਾਹੇ ਕੋਈ ਜ਼ੁਲਮ ਕਰਦਾ ਹੈ।
ਤੁਸੀਂ ਦੇਖਦੇ ਹੋਗੇ ਕਰਨਾਟਕਾ ਤੋਂ ਪੰਡਤ ਰਾਓ ਧਨੇਰਵਰ ਜੀ ਇੱਥੇ ਹਰ ਸਾਲ ਆਪਣੇ ਕਹਿ ਸਕਦੇ ਸਿਰ ਦੇ ਉੱਪਰ ਬੋਰਡ ਲੈ ਕੇ ਆਉਂਦੇ ਨੇ।
ਬਿਲਕੁਲ ਆਉਂਦੇ ਜੀ।
ਉਹ ਪੰਜਾਬੀ ਭਾਸ਼ਾ ਦਾ ਪ੍ਰਚਾਰ ਕਰਦੇ ਨੇ। ਇਸ ਵਾਰ ਉਹ ਇੱਕ ਐਸੀ ਆਵਾਜ਼ ਲੈ ਕੇ ਆਏ ਨੇ ਲੋਕਾਂ ਤੱਕ ਪਹੁੰਚਾਉਣ ਦੇ ਲਈ ਕਿ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇੱਥੇ ਜਿਹੜੀਆਂ ਸੜਕਾਂ ਜਾਂਦੀਆਂ ਨੇ, ਉਹਨਾਂ ਨੂੰ ਵਿਰਾਸਤੀ ਸੜਕਾਂ ਬਣਾਈਆਂ ਜਾਣ, ਉਹਨਾਂ ਦੇ ਆਸੇ-ਪਾਸੇ ਇੰਨੀ ਕੁ ਮਤਲਬ ਕਿ ਇਤਿਹਾਸ ਦੇ ਨਾਲ ਜੁੜੀਆਂ ਚੀਜ਼ਾਂ ਜਿਹੜੀਆਂ ਲਾਈਆਂ ਜਾਣ। ਤੁਹਾਡਾ ਕੀ ਕਹਿਣਾ ਕਿ ਉਹਨਾਂ ਦੀ ਇਸ ਆਵਾਜ਼ ਨੂੰ ਤੁਸੀਂ ਅੱਗੇ ਤੱਕ ਲੈ ਕੇ ਜਾਓਗੇ?
ਮੈਂ ਪੀਰ ਬੁੱਧੂ ਸ਼ਾਹ, ਸਾਰਾ ਪਰਿਵਾਰ ਗੁਰੂ ਸਾਹਿਬ ਲਈ ਉਹਨਾਂ ਨੇ ਸ਼ਹੀਦ ਕਰਾਇਆ। ਹਰਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਨੇ ਰੱਖੀ।
ਜੀ।
ਸੋ ਸ਼ੇਰ ਖਾਨ ਨੇ, ਨਵਾਬ ਸ਼ੇਰ ਖਾਨ ਨੇ ਹਾਂ ਦਾ ਨਾਅਰਾ ਮਾਰਿਆ। ਸੋ ਧਰਮ ਕੋਈ ਮਾੜਾ ਨਹੀਂ, ਧਰਮ ਦੇ ਵਿੱਚ ਲੋਕ, ਹਾਂ, ਮਲੇਰਕੋਟਲੇ, ਧਰਮ ਕੋਈ ਮਾੜਾ ਨਹੀਂ ਹੈਗਾ, ਧਰਮ ਦੇ ਵਿੱਚ ਲੋਕ ਮਾੜੇ ਹੁੰਦੇ ਆ ਜਿਹੜੇ ਜ਼ੁਲਮ ਕਰਦੇ ਆ। ਜਿਹੜੀ ਸਿੱਖ ਕੌਮ ਹੈ, ਉਹ ਉਹਦੇ ਉਲਟ ਚੱਲਦੀ ਹੈ। ਜੋ ਗੁਰੂ ਸਾਹਿਬ ਸਾਨੂੰ ਰਸਤਾ ਦਿਖਾ ਕੇ ਗਏ ਆਪਸੀ ਭਾਈਚਾਰੇ ਦਾ, ਉਹਨੂੰ ਮਜ਼ਬੂਤ ਕਰਨਾ ਚਾਹੀਦਾ ਸਾਨੂੰ। ਔਰ ਮੈਂ ਧੰਨਵਾਦ ਕਰਦਾ ਵੀਰਾਂ ਦਾ, ਇਹਨਾਂ ਦਾ, ਡਾਕਟਰ ਸਾਹਿਬ ਦਾ, ਜਿਹੜੇ ਇੱਥੇ ਆ ਕੇ ਇੱਕ ਚੰਗਾ ਸੁਨੇਹਾ ਦਿੰਦੇ ਆ ਕਿ ਆਪਸੀ ਭਾਈਚਾਰਾ ਜ਼ਰੂਰੀ ਹੈ। ਧਰਤੀ ਹੈ, ਕਰਮ ਵਾਲੇ ਅਸੀਂ, ਜਿਨ੍ਹਾਂ ਦਾ ਜਨਮ ਇਸ ਧਰਤੀ ਤੋਂ ਹੋਇਆ। ਔਰ ਐਡੀ ਵੱਡੀ ਸ਼ਹਾਦਤ ਦੁਨੀਆ ਦੀ ਕਿਸੇ ਵੀ ਕੋਨੇ 'ਚ ਕਦੇ ਹੋ ਹੀ ਨਹੀਂ ਸਕਦੀ, ਨਾ ਹੋਈ ਹੈ। ਚਮਕੌਰ ਸਾਹਿਬ 'ਚ ਲੜਾਈ ਹੋਈ ਕਿਰਪਾਨਾਂ ਨਾਲ, ਹਥਿਆਰਾਂ ਨਾਲ। ਇੱਥੇ ਦੀ ਲੜਾਈ ਜਿਹੜੀ ਹੈਗੀ ਸੀ, ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਵਿਚਾਰਾਂ ਦੀ ਲੜਾਈ ਸੀ। ਗੁਰੂ ਸਾਹਿਬ ਦੇ ਚਾਰੇ ਸਾਹਿਬਜ਼ਾਦਿਆਂ ਨੇ, ਦੋ ਨੇ ਲੜਾਈ ਲੜੀ ਹਥਿਆਰਾਂ ਨਾਲ ਔਰ ਦੋ ਨੇ ਵਿਚਾਰਧਾਰਾ ਨਾਲ। ਸੋ ਸਿੱਖ ਕੌਮ ਕੋਲ ਤਾਂ ਐਡਾ ਵੱਡਾ ਸਰਮਾਇਆ ਹੈ ਸਾਡੇ ਕੋਲ, ਸਾਡੇ ਵਰਗੀ ਤਾਂ ਕੌਮ ਦੁਨੀਆ ਤੇ ਹੋ ਹੀ ਨਹੀਂ ਸਕਦੀ। ਸ਼ਾਇਦ ਸਾਡੇ 'ਚ ਕਮੀ ਹੈ ਕਿ ਅਸੀਂ ਜਿਹੜਾ ਇਹ ਸੁਨੇਹਾ ਪੂਰੀ ਦੁਨੀਆ ਤੇ ਨਹੀਂ ਲਿਜਾ ਸਕੇ। ਸਾਡੇ 'ਚ ਕਮੀ ਹੈ ਕਿ ਜਿਹੜੀ ਇਹ ਸ਼ਹਾਦਤ ਹੈ, ਅਸੀਂ ਦੁਨੀਆ ਦੀ ਗੱਲ ਛੱਡੀਏ, ਹਿੰਦੁਸਤਾਨ 'ਚ ਵੀ ਨਹੀਂ ਪੂਰਾ ਦੱਸ ਸਕੇ।
ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਜਿੱਥੇ ਸ਼ਹੀਦੀ ਜੋੜ ਮੇਲ ਚੱਲ ਰਿਹਾ, ਅੱਜ 12 ਪੋਹ ਤੇ ਅੱਜ ਵੀ ਸੂਬੇ ਦੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦੇ ਗੱਜ ਕੇ ਫਤਿਹ ਬੁਲਾਉਂਦੇ ਨੇ ਤੇ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਨੇ। ਉੱਥੇ ਹੀ ਜਿੱਥੇ ਸਿੱਖ ਲੰਗਰ ਲਾਉਂਦੇ ਨੇ, ਉੱਥੇ ਹੀ ਸਿੱਖ ਮੁਸਲਿਮ ਭਾਈਚਾਰੇ ਦਾ ਲੰਗਰ ਵੀ ਲੱਗਦਾ ਹੈ, ਕਿਉਂਕਿ ਇੱਥੇ ਪਿਆਰ ਦੀ ਇੱਕ ਮਿਸਾਲ ਦਿੱਤੀ ਜਾਂਦੀ ਆ। ਤਾਂ ਉੱਥੇ ਹੀ ਸਾਡੇ ਫਤਿਹਗੜ੍ਹ ਸਾਹਿਬ ਦੇ MLA ਵੀ ਪਹੁੰਚੇ ਨੇ, ਲਖਵੀਰ ਸਿੰਘ ਜੀ, ਗੱਲਬਾਤ ਵੀ ਕਰਾਂਗੇ। ਜਿੱਥੇ ਉਹਨਾਂ ਨਾਲ ਪ੍ਰੇਮ ਦਿਖਾਉਂਦੇ ਨੇ, ਉੱਥੇ ਹੀ ਪ੍ਰਬੰਧਾਂ ਨੂੰ ਵੀ ਲੈ ਕੇ ਪੂਰੀ ਆਪਣੀ ਜਿਹੜੀ ਕਿ ਉਹਨਾਂ ਦੀ ਸਖਤ ਮਿਹਨਤ ਹੁੰਦੀ ਆ, ਪ੍ਰਬੰਧ ਆ ਜਿਹੜੇ ਉਹ ਸਾਰੇ ਸੁਚੱਜੇ ਢੰਗ ਦੇ ਨਾਲ ਵੀ ਚਲਾਉਂਦੇ ਨੇ। ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
MLA ਸਾਹਿਬ, ਕੀ ਕਹਿਣਾ ਚਾਹੋਗੇ, ਜਿੱਥੇ ਸਾਡੇ ਸਿੱਖ ਭਾਈਚਾਰਾ ਲੰਗਰ ਇੱਥੇ ਲਾਉਂਦਾ, ਉੱਥੇ ਹੀ ਮੁਸਲਿਮ ਭਾਈਚਾਰਾ ਵੀ ਹਰ ਸਾਲ ਆਪਣੀ, ਕਹਿੰਦੇ ਕਿ ਉਹਨਾਂ ਨੇ ਕਦੇ ਵੀ ਇੱਕ ਨਾਗਾ ਨਹੀਂ ਲਾਇਆ ਹੋਏਗਾ ਜਦੋਂ ਤੋਂ ਹੀ ਸ਼ਹੀਦੀ ਜੋੜ ਮੇਲ ਤੇ ਲੰਗਰ ਚੱਲਦੇ ਨੇ, ਤੇ ਉਹ ਵੀ ਲੰਗਰ ਚਲਾਉਂਦੇ ਨੇ। ਕਿਵੇਂ ਦੇਖਦੇ ਹੋ ਇਹਨਾਂ ਦੇ ਲੰਗਰਾਂ ਨੂੰ?
ਦੇਖੋ, ਜੋ ਸਿੱਖ ਧਰਮ ਦੀ ਫਿਲਾਸਫੀ ਹੈ ਨਾ, ਉਹ ਕਿਸੇ ਧਰਮ ਦੇ ਖਿਲਾਫ ਨਹੀਂ।
ਜੀ। ਜੀ ਬਿਲਕੁਲ।
ਸਾਡੇ ਮਨਾਂ ਵਿੱਚ ਇਹ ਪਾਇਆ ਗਿਆ ਕਿ ਜਿਹੜੀ ਸਿੱਖ ਕੌਮ ਹੈ ਉਹ ਮੁਸਲਮਾਨ ਭਰਾਵਾਂ ਦੇ ਖਿਲਾਫ ਹੈ। ਬਿਲਕੁਲ ਗਲਤ ਹੈ ਇਹ। ਗੁਰੂ ਸਾਹਿਬ ਨੇ ਜੋ ਸਾਨੂੰ ਰਸਤਾ ਦਿਖਾਇਆ, ਜ਼ੁਲਮ ਦੇ ਖਿਲਾਫ ਹੈ, ਚਾਹੇ ਕੋਈ ਜ਼ੁਲਮ ਕਰਦਾ ਹੈ। ਜੇ ਅਸੀਂ ਇਤਿਹਾਸ ਚੱਕੀਏ, ਪੀਰ ਬੁੱਧੂ ਸ਼ਾਹ, ਸਾਰਾ ਪਰਿਵਾਰ ਗੁਰੂ ਸਾਹਿਬ ਲਈ ਉਹਨਾਂ ਨੇ ਸ਼ਹੀਦ ਕਰਾਇਆ। ਹਰਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਨੇ ਰੱਖੀ। ਸੋ ਸ਼ੇਰ ਖਾਨ ਨੇ, ਨਵਾਬ ਸ਼ੇਰ ਖਾਨ ਨੇ ਹਾਂ ਦਾ ਨਾਰਾ ਮਾਰਿਆ। ਸੋ ਧਰਮ ਕੋਈ ਮਾੜਾ ਨਹੀਂ, ਧਰਮ ਦੇ ਵਿੱਚ ਲੋਕ, ਹਾਂ, ਮਲੇਰਕੋਟਲੇ, ਧਰਮ ਕੋਈ ਮਾੜਾ ਨਹੀਂ ਹੈਗਾ, ਧਰਮ ਦੇ ਵਿੱਚ ਲੋਕ ਮਾੜੇ ਹੁੰਦੇ ਆ ਜਿਹੜੇ ਜ਼ੁਲਮ ਕਰਦੇ ਆ। ਜਿਹੜੀ ਸਿੱਖ ਕੌਮ ਹੈ ਉਹ ਉਹਦੇ ਉਲਟ ਚੱਲਦੀ ਹੈ। ਸਿੱਖ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਹੁੰਦੀ ਹੈ, ਕੋਈ ਵੀ ਉਹ ਕਰੇ। ਸੋ ਸਾਡਾ ਇਤਿਹਾਸ ਅੱਜ ਇਹਨਾਂ ਕੋਲ ਤਾਂ ਆਏ ਆ, ਪਿਛਲੀ ਵਾਰ ਵੀ ਆਇਆ, ਇਸ ਸਾਲ ਮੈਂ ਆਉਣਾ ਕਿ ਇੱਕ ਜੋ ਗੁਰੂ ਸਾਹਿਬ ਸਾਨੂੰ ਰਸਤਾ ਦਿਖਾ ਕੇ ਗਏ ਆਪਸੀ ਭਾਈਚਾਰੇ ਦਾ, ਉਹਨੂੰ ਮਜ਼ਬੂਤ ਕਰਨਾ ਚਾਹੀਦਾ ਸਾਨੂੰ। ਔਰ ਮੈਂ ਧੰਨਵਾਦ ਕਰਦਾ ਵੀਰਾਂ ਦਾ, ਇਹਨਾਂ ਦਾ, ਡਾਕਟਰ ਸਾਹਿਬ ਦਾ, ਜਿਹੜੇ ਇੱਥੇ ਆ ਕੇ ਇੱਕ ਚੰਗਾ ਸੁਨੇਹਾ ਦਿੰਦੇ ਆ ਕਿ ਆਪਸੀ ਭਾਈਚਾਰਾ ਜ਼ਰੂਰੀ ਹੈ।
ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਰਹਿਣ ਵਾਲੇ ਹੋ ਔਰ ਇੱਥੋਂ ਹੀ ਤੁਸੀਂ ਲੜ ਕੇ MLA ਬਣੇ ਹੋ। ਕੀ ਕਹੋਗੇ ਇਸ ਧਰਤੀ ਬਾਰੇ, ਜਿਸ ਧਰਤੀ ਤੇ ਛੋਟੇ ਸਾਹਿਬਜ਼ਾਦਾ ਦਾ ਖੂਨ ਡੁੱਲ੍ਹਿਆ ਹੋਵੇ, ਜਿਸ ਧਰਤੀ ਤੇ ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ ਹੋਣ?
ਮਹਾਨ ਧਰਤੀ ਹੈ, ਕਰਮ ਵਾਲੇ ਅਸੀਂ ਜਿਨ੍ਹਾਂ ਦਾ ਜਨਮ ਇਸ ਧਰਤੀ ਤੋਂ ਹੋਇਆ। ਔਰ ਐਡੀ ਵੱਡੀ ਸ਼ਹਾਦਤ ਦੁਨੀਆ ਦੀ ਕਿਸੇ ਵੀ ਕੋਨੇ 'ਚ ਕਦੇ ਹੋ ਹੀ ਨਹੀਂ ਸਕਦੀ, ਨਾ ਹੋਈ ਹੈ। ਕਦੇ ਸੋਚਿਆ ਜਾ ਸਕਦਾ, ਜਦੋਂ ਅਸੀਂ ਆਪਣੇ ਬੱਚਿਆਂ ਵੱਲ ਦੇਖਦੇ ਹਾਂ, 7 ਸੇ 9 ਸਾਲ ਦੇ ਐਡਾ ਵੱਡੀ, ਮੈਂ ਇੱਕ ਗੱਲ ਆਪਾਂ ਇਹ ਕਹਿੰਦੇ ਕੁਰਬਾਨੀ ਨਹੀਂ ਹੈਗੀ ਇਹ। ਆਪਾਂ ਕੁਰਬਾਨੀ ਉੱਥੇ ਦਿੱਤੀ ਜਾਂਦੀ ਹੈ ਜਿੱਥੇ ਕੋਈ ਫੜ ਕੇ ਲੈ ਕੇ ਆਉਂਦੇ ਆ। ਇਹਨਾਂ ਨੇ ਸਿੱਖ ਕੌਮ ਦਾ ਝੰਡਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਧੰਨ ਮਾਤਾ ਗੁਜਰ ਕੌਰ ਜੀ, ਸਿੱਖ ਕੌਮ ਦੀ ਜੋ ਵਿਚਾਰਧਾਰਾ ਸੀ ਉਹਦੀ ਲੜਾਈ ਲੜੀ। ਦੇਖੋ, ਚਮਕੌਰ ਸਾਹਿਬ 'ਚ ਲੜਾਈ ਹੋਈ ਕਿਰਪਾਨਾਂ ਨਾਲ, ਹਥਿਆਰਾਂ ਨਾਲ। ਇੱਥੇ ਦੀ ਲੜਾਈ ਜਿਹੜੀ ਹੈਗੀ ਸੀ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਵਿਚਾਰਾਂ ਦੀ ਲੜਾਈ ਸੀ। ਗੁਰੂ ਸਾਹਿਬ ਦੇ ਚਾਰੇ ਸਾਹਿਬਜ਼ਾਦਿਆਂ ਨੇ, ਦੋ ਨੇ ਲੜਾਈ ਲੜੀ ਹਥਿਆਰਾਂ ਨਾਲ ਔਰ ਦੋ ਨੇ ਵਿਚਾਰਧਾਰਾ ਨਾਲ। ਸੋ ਸਿੱਖ ਕੌਮ ਕੋਲ ਤਾਂ ਐਡਾ ਵੱਡਾ ਸਰਮਾਇਆ ਹੈ ਸਾਡੇ ਕੋਲ, ਸਾਡੇ ਵਰਗੀ ਤਾਂ ਕੌਮ ਦੁਨੀਆ ਤੇ ਹੋ ਹੀ ਨਹੀਂ ਸਕਦੀ। ਲੇਕਿਨ ਅਸੀਂ ਸ਼ਾਇਦ ਸਾਡੇ 'ਚ ਕਮੀ ਹੈ ਕਿ ਅਸੀਂ ਜਿਹੜਾ ਇਹ ਸੁਨੇਹਾ ਪੂਰੀ ਦੁਨੀਆ ਤੇ ਨਹੀਂ ਲਿਜਾ ਸਕੇ। ਸਾਡੇ 'ਚ ਕਮੀ ਹੈ ਕਿ ਜਿਹੜੀ ਇਹ ਸ਼ਹਾਦਤ ਹੈ ਅਸੀਂ ਦੁਨੀਆ ਦੀ ਗੱਲ ਛੱਡੀਏ, ਹਿੰਦੁਸਤਾਨ 'ਚ ਵੀ ਨਹੀਂ ਪੂਰਾ ਦੱਸ ਸਕੇ। ਸਾਡੇ 'ਚ ਕਮੀ ਹੈ, ਅਸੀਂ ਗੁਨਾਹਗਾਰ ਹਾਂ ਇਸ ਗੱਲ ਦੇ।
ਜਦੋਂ ਸ਼ਹੀਦੀ ਜੋੜ ਮੇਲ ਸ਼ੁਰੂ ਹੋਣੇ ਹੁੰਦੇ ਨੇ, ਸ਼ਹੀਦੀ ਪੰਦਰਵਾੜਾ, ਤਾਂ ਪ੍ਰਬੰਧਾਂ ਨੂੰ ਲੈ ਕੇ ਕਿਵੇਂ ਦੇ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਜਾਂਦੇ ਨੇ? ਕਿਹੜੀਆਂ ਕਿਹੜੀਆਂ ਇੱਥੇ ਜਿਹੜੀਆਂ ਡਿਊਟੀਆਂ ਲਗਾਈਆਂ ਜਾਂਦੀਆਂ ਨੇ?
ਦੇਖੋ, ਅਸੀਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਾਂਗੇ।
ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਉਹ ਜਦੋਂ ਸਿੰਘ ਸਭਾ ਦੇ ਸ਼ਹੀਦੀ ਦਿਵਸ ਹੁੰਦੇ ਆ, ਉਹ ਤੋਂ ਪਹਿਲਾਂ ਮੀਟਿੰਗ ਪ੍ਰਸ਼ਾਸਨ ਦੀ, ਸਾਨੂੰ MLA ਨੂੰ ਬੁਲਾਉਂਦੇ ਆ, ਹਰ ਇੱਕ ਚੀਜ਼ ਉੱਥੇ ਡਿਸਕਸ ਹੁੰਦੀ ਹੈ ਔਰ ਉਹ ਡਾਇਰੈਕਸ਼ਨਾਂ ਦਿੰਦੇ ਆ। ਸਭ ਤੋਂ ਪਹਿਲਾਂ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਨੇ ਕਰਿਆ ਸੀ, ਇੱਥੇ ਕਰਿਆ, ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਚ ਅਸੀਂ VIP ਪਾਸ ਬੰਦ ਕਰਤੇ। ਅਸੀਂ ਕੋਈ ਵੀ VIP ਪਾਸ ਜਾਰੀ ਨਹੀਂ ਹੋਣ ਦਿੰਦੇ। ਪਿਛਲੀਆਂ ਸਰਕਾਰਾਂ 'ਚ, ਅਸੀਂ ਨਿਖੇਧੀ ਨਹੀਂ ਕਰਦਾ ਮੈਂ ਇਸ ਗੱਲ ਦੀ, ਲੇਕਿਨ ਇੱਕ ਚੰਗੀ ਸ਼ੁਰੂਆਤ ਕੀਤੀ ਆਮ ਆਦਮੀ ਪਾਰਟੀ ਨੇ। ਪਿਛਲੀ ਸਰਕਾਰਾਂ 'ਚ ਕੀ ਹੁੰਦਾ ਸੀ, 1000 2000 ਕਾਰਾਂ ਦੇ ਪਾਸ ਰੂਲਿੰਗ ਪਾਰਟੀ ਲੈਂਦੇ ਸੀ, ਅੱਧ ਉਹਨਾਂ ਤੋਂ ਆਪੋਜੀਸ਼ਨ ਲੈ ਜਾਂਦੇ ਸੀ। ਜੇ ਹੁਣ ਤੁਸੀਂ ਸੋਚੋ 4000 ਕਾਰ ਸੰਗਤ ਵਿੱਚ ਆ ਕੇ ਇੱਥੇ ਆ ਜੂਗੀ ਤਾਂ ਕੀ ਬਣੂਗਾ? ਸੰਗਤ ਦੀ ਜਿਹੜੀ ਆਮਦ ਆ, ਉਹ ਇਸ ਸਾਲ ਵੱਧਦੀ ਜਾ ਰਹੀ ਹੈ। ਜਦੋਂ ਪਹਿਲੇ ਸਾਲ ਸਰਕਾਰ ਬਣੀ ਸੀ ਤਾਂ 18 ਲੱਖ ਸੀ, ਅੱਜ ਚੌਥੇ ਸਾਲ 'ਚ 50 ਲੱਖ ਦੇ ਕਰੀਬ ਸੰਗਤ ਜਿਹੜੀ ਇੱਥੇ ਮੰਨੀ ਜਾ ਰਹੀ ਹੈ, ਹੋ ਸਕਦਾ ਜ਼ਿਆਦਾ ਵੀ ਹੋ ਜਾਏ ਜਿਵੇਂ ਹਾਲਾਤ ਬਣ ਰਹੇ ਨੇ। ਸੋ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪਹਿਲੀ ਵਾਰ ਆ ਸਰਕਾਰ ਨੇ ਆਮ ਆਦਮੀ ਕਲੀਨਿਕ ਔਰ ਡਿਸਪੈਂਸਰੀਆਂ ਜਿਹੜੀਆਂ, 20 ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਸੱਤ ਡਿਸਪੈਂਸਰੀਆਂ ਚੱਲ ਰਹੀਆਂ ਨੇ, 41 ਐਂਬੂਲੈਂਸ ਹੈ। ਔਰ ਪੁਲਿਸ ਦੇ ਜਿਹੜੇ ਮਾਨ ਸਾਹਿਬ ਨੇ ਕਿਹਾ ਸੀ ਕੈਮਰੇ ਹੋਰ ਵਧਾਓ, ਪਹਿਲਾਂ 100 ਕੈਮਰਾ ਸੀ, ਹੁਣ 300 ਕੈਮਰੇ ਨੇ। ਉੱਪਰ ਜਾ ਕੇ ਟਿੱਲੇ ਤੇ ਦੇਖੋਗੇ, ਪੂਰਾ ਜਿਹੜਾ ਕੰਟਰੋਲ ਹੈ ਪੁਲਿਸ ਦਾ। ਹਰ ਇੱਕ ਪੱਖੋਂ ਸਰਕਾਰ ਜੋ ਜੋ ਕਰ ਸਕਦੀ ਹੈ, ਵੱਧ ਤੋਂ ਵੱਧ ਕੇ ਕਰ ਰਹੀ ਹੈ। ਸੋ ਇਹ ਸੰਗਤ ਦੇ ਸੇਵਾ ਵਿੱਚ ਹੈ, ਕਿਉਂਕਿ ਅਸੀਂ ਕਰਮ ਵਾਲੇ ਲੋਕ ਹਾਂ ਜਿਹੜੇ ਸੰਗਤ ਦੀ ਸੇਵਾ ਕਰ ਸਕੀਏ। ਹਰ ਇੱਕ ਕੋਈ ਇਹ ਦਿਨਾਂ ਚਾਹੁੰਦਾ ਹੈ ਕਿ ਮੈਂ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਾਂ, ਔਰ ਪ੍ਰਬੰਧਾਂ ਕਾਰਨ ਹੀ ਅਸੀਂ ਦੇਖ ਰਹੇ ਹਾਂ ਕਿ ਸੰਗਤ ਜਿਹੜੀ ਹੈ, ਚਾਹੇ ਲੱਖਾਂ ਦੀ ਤਾਦਾਦ ਵਿੱਚ ਹੈ, ਪਰ ਮੱਥਾ ਟੇਕ ਰਹੀ ਹੈ।
ਜਦੋਂ ਤੁਸੀਂ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਹੋ, ਦਰਸ਼ਨ ਦੀਦਾਰੇ ਕਰਨ ਜਾਂਦੇ ਹੋ, ਤਾਂ ਅਸੀਂ ਕਿਤੇ ਸੁਣਿਆ ਤੁਹਾਡੇ ਬਾਰੇ ਵੀ ਕਿ ਤੁਸੀਂ ਆਪਣੇ ਤੌਰ ਤੇ ਜਿਹੜਾ ਹੁੰਦਾ ਹੈ, ਜੋ ਸੇਵਾ ਜਾਂ ਆਪਾਂ ਕਹਿ ਸਕਦੇ ਪ੍ਰਬੰਧ, ਤੁਸੀਂ ਆਪਣੇ ਤੌਰ ਤੇ ਵੀ ਦੇਖਦੇ ਹੋ। ਮਤਲਬ ਕਿ ਤੁਹਾਡੀ ਇੱਥੋਂ ਦੀ ਕਹਿ ਸਕਦੇ ਕਿ ਇੱਕ ਚਿਣਗੀ ਤੁਹਾਡੇ ਵਿੱਚ ਜਗੀ ਆ, ਜਾਂ ਇਹ ਸੋਚਦੇ ਹੋ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਅਸਰ ਹੈ?
ਦੇਖੋ, ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਅਸਰ ਹੈ। ਸਾਡੇ ਵਲੰਟੀਅਰ ਸਾਹਿਬਾਨ, ਅਸੀਂ ਆਪ ਜਦੋਂ ਦੀ ਸਰਕਾਰ ਬਣੀ ਹੈ, ਪਹਿਲਾਂ ਵੀ ਮੈਂ ਤਾਂ ਕਰਦਾ ਰਿਹਾ ਸੀ, ਲੇਕਿਨ ਅਸੀਂ ਸਾਰੇ ਇਕੱਠੇ ਹੋ ਕੇ ਜਿਵੇਂ ਸਫਾਈ ਕਰਨਾ ਆਪ ਤੇ ਆਪ ਪੂਰਾ ਜੋ ਜੋ ਪ੍ਰਬੰਧਾਂ ਦੇਖਣਾ, ਸਾਡੇ ਮਨ 'ਚ ਇਹ ਹੁੰਦਾ ਮੇਰੇ ਤਾਂ ਕਿ ਅਸੀਂ ਯਾਰ ਕਰਮ ਵਾਲੇ ਇਸ ਧਰਤੀ ਤੇ ਜਨਮ ਲਿਆ, ਅਸੀਂ ਸਾਰੇ ਆਪ ਸੇਵਾ ਕਰੀਏ। ਸਾਨੂੰ ਪੰਜਾਬੀਆਂ ਨੂੰ, ਖਾਸ ਕਰ ਹਲਕਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਵਾਸੀਆਂ ਨੂੰ, ਜਿੱਥੇ ਅਸੀਂ ਲੰਗਰ ਲਾਉਣੇ ਆ, ਉੱਥੇ ਸਫਾਈ ਵੱਲ ਵੀ ਧਿਆਨ ਦੇਣਾ ਪਊਗਾ। ਅੱਗੇ ਨਾਲੋਂ ਬਹੁਤ ਸਾਫ਼ ਸੁਥਰਾ ਵਾਤਾਵਰਨ ਹੋਇਆ, ਕਿਉਂਕਿ ਜਿਹੜੇ ਸੰਗਤ ਨੇ ਤਾਂ ਬਾਹਰ ਤੋਂ ਆਉਣਾ ਹੈ। ਔਰ ਸਾਡੀ ਮੁੱਢਲਾ ਫਰਜ਼ ਹੈ ਸਾਰਿਆਂ ਦਾ, ਕੋਈ ਵੀ ਪਾਰਟੀ ਬਾਜੀ ਨਹੀਂ ਇਹ 'ਚ ਮੈਂ ਕਹਿੰਦਾ। ਸਾਡੀ ਸਮਾਜ ਸੇਵੀ ਸੰਸਥਾਵਾਂ ਵੀ ਬਹੁਤ ਸੇਵਾ ਕਰ ਰਹੀਆਂ। ਅਸੀਂ ਸਾਰੇ ਹੋ ਕੇ ਸਾਫ਼ ਸਫਾਈ ਦਾ ਪ੍ਰਬੰਧ ਵਧੀਆ ਕਰਕੇ ਦਈਏ, ਵਧੀਆ ਵਾਤਾਵਰਨ ਉਹਨਾਂ ਨੂੰ ਦਈਏ ਜਿਹੜੀ ਸੰਗਤ ਆਉਂਦੀ ਹੈ।
ਜੀ, ਤੁਸੀਂ ਦੇਖਦੇ ਹੋ ਕਿ ਕਰਨਾਟਕਾ ਤੋਂ ਪੰਡਤ ਰਾਓ ਧਨੇਰਵਰ ਜੀ ਇੱਥੇ ਹਰ ਸਾਲ ਆਪਣੇ ਕਹਿ ਸਕਦੇ ਸਿਰ ਦੇ ਉੱਪਰ ਬੋਰਡ ਲੈ ਕੇ ਆਉਂਦੇ ਨੇ।
ਬਿਲਕੁਲ ਆਉਂਦੇ ਜੀ।
ਉਹ ਪੰਜਾਬੀ ਭਾਸ਼ਾ ਦਾ ਪ੍ਰਚਾਰ ਕਰਦੇ ਨੇ। ਇਸ ਵਾਰ ਉਹ ਇੱਕ ਐਸੀ ਆਵਾਜ਼ ਲੈ ਕੇ ਆਏ ਨੇ ਲੋਕਾਂ ਤੱਕ ਪਹੁੰਚਾਉਣ ਦੇ ਲਈ ਕਿ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇੱਥੇ ਜਿਹੜੀਆਂ ਸੜਕਾਂ ਜਾਂਦੀਆਂ ਨੇ, ਉਹਨਾਂ ਨੂੰ ਵਿਰਾਸਤੀ ਸੜਕਾਂ ਬਣਾਈਆਂ ਜਾਣ, ਉਹਨਾਂ ਦੇ ਆਸੇ-ਪਾਸੇ ਇੰਨੀ ਕੁ ਮਤਲਬ ਕਿ ਇਤਿਹਾਸ ਦੇ ਨਾਲ ਜੁੜੀਆਂ ਚੀਜ਼ਾਂ ਜਿਹੜੀਆਂ ਲਾਈਆਂ ਜਾਣ। ਤੁਹਾਡਾ ਕੀ ਕਹਿਣਾ ਕਿ ਉਹਨਾਂ ਦੀ ਇਸ ਆਵਾਜ਼ ਨੂੰ ਤੁਸੀਂ ਅੱਗੇ ਤੱਕ ਲੈ ਕੇ ਜਾਓਗੇ?
ਮੈਂ ਉਹਨਾਂ ਦੀ ਜਿਹੜੀ ਆਵਾਜ਼ ਆ ਸਮਰਥਨ ਵੀ ਕਰਦਾ ਔਰ ਪਹਿਲਾਂ ਅਸੀਂ ਇਹੀ ਮੰਗ ਉਠਾਉਂਦੇ ਰਹੇ ਹਾਂ। ਜੀ। ਔਰ ਸਾਨੂੰ ਉਮੀਦ ਹੈ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬਹੁਤ ਛੇਤੀ ਕੋਈ ਨਾ ਕੋਈ ਬਹੁਤ ਵਧੀਆ ਜਿਹੜਾ ਇਹ ਸ਼ਹੀਦਾਂ ਦੀ ਮਹਾਨ ਧਰਤੀ ਹੈ, ਉਹਦੇ ਲਈ ਐਲਾਨ ਕਰਨਗੇ। ਔਰ ਜਿਹੜਾ ਤੁਸੀਂ ਵਿਰਾਸਤੀ, ਉਹ ਤੇ ਵੀ ਸਰਕਾਰ ਕੰਮ ਕਰ ਰਹੀ ਹੈ। ਆਉਣ ਵਾਲੇ ਦਿਨਾਂ 'ਚ ਵਾਹਿਗੁਰੂ ਪਰਮਾਤਮਾ ਕਿਰਪਾ ਕਰੂਗੀ, ਬਹੁਤ ਵਧੀਆ ਅਸੀਂ ਇੱਥੇ ਜਿਹੜਾ ਤੁਸੀਂ ਸੁਝਾਅ ਦਿੱਤਾ ਉਹਨੂੰ ਇੰਪਲੀਮੈਂਟ ਪਹਿਲਾਂ ਕਰਨ ਲੱਗੇ, ਕਰਕੇ ਦਿਖਾਵਾਂਗੇ ਤੁਹਾਨੂੰ। ਜੀ। ਤੇ ਬਾਕੀ ਜਿਹੜੀ ਗੱਲ ਕਰਦੇ ਆ, ਇੱਕ ਸਭ ਤੋਂ ਵੱਡੀ ਮੈਂ ਹੋਰ ਬੇਨਤੀ ਕਰਨਾ ਚਾਹਾਂਗਾ ਸਾਡੀ ਸ਼੍ਰੋਮਣੀ ਕਮੇਟੀ ਨੂੰ, ਪੰਜਾਬ ਸਰਕਾਰ ਨੂੰ ਵੀ ਚੱਲ ਰਹੇ ਆ, ਕਿ ਜਿਹੜੀ ਸੰਗਤ ਆਏ ਸਾਲ ਵਾਧਾ ਹੋ ਰਿਹਾ, ਬਿਲਕੁਲ। ਸਾਨੂੰ ਰਿਹਾਇਸ਼ ਦਾ ਵੱਡੇ ਪੱਧਰ ਤੇ ਪ੍ਰਬੰਧ ਕਰਨਾ ਪਊਗਾ, ਸਾਨੂੰ ਟ੍ਰੈਫਿਕ ਦਾ ਦੇਖਣਾ ਪਊਗਾ। ਦੇਖੋ, ਆਪਣੀ ਸਰਕਾਰ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਅਸੀਂ ਬਾਹਰ ਪਾਰਕਿੰਗ ਲੈ ਕੇ ਉੱਥੇ ਸਾਰਾ ਇੰਤਜ਼ਾਮ ਕਰਦੇ ਹਾਂ ਗੱਡੀਆਂ ਖੜ੍ਹਾਉਣ ਦਾ, ਟਰੈਕਟਰ ਟਰਾਲੀਆਂ ਦਾ। ਉਹ ਤੋਂ ਬਾਅਦ ਸ਼ਟਲ ਬੱਸਿਸ ਲਾਈਆਂ, 300 ਬੱਸਿਸ ਨੇ, 200 ਈ ਰਿਕਸ਼ਾ ਨੇ।
ਕਿਉਂਕਿ ਬਜ਼ੁਰਗਾਂ ਨੂੰ ਆਉਣ 'ਚ ਦਿੱਕਤ ਹੁੰਦੀ ਆ, ਰਸਤੇ ਬੰਦ, ਮਤਲਬ ਸੰਗਤ ਹੋਣ ਕਰਕੇ ਪਿੱਛੇ ਹੀ ਜਿਹੜੇ ਲਾ ਦਿੱਤੇ ਜਾਂਦੇ ਨੇ ਵਹੀਕਲ।
ਸਾਰਿਆਂ ਨੂੰ ਸਰ। ਭੈਣ ਜੀ, ਉਹ ਬੇਨਤੀ ਇਹ ਹੈ ਕਿ ਜਿਹੜੀ ਸੰਗਤ ਇੰਨੀ ਇਕੱਠੀ ਇੱਥੇ ਆ ਹੀ ਨਹੀਂ ਸਕਦੀ। ਜੀ। ਉੱਥੋਂ ਜਿਹੜੇ ਬੱਸਾਂ 'ਚ ਆਉਂਦੀ ਤਾਂ ਬਹੁਤ ਸੌਖ ਹੈ। ਤੁਸੀਂ ਦੇਖੋਗੇ ਕਿ ਬਹੁਤ ਸੰਗਤ ਹੋਣ ਦੇ ਬਾਵਜੂਦ ਵੀ ਲੋਕ ਆਰਾਮ ਨਾਲ ਮੱਥਾ ਟੇਕ ਰਹੇ ਨੇ। ਇਹ ਇਸ ਕਰਕੇ ਹੀ ਹੈ ਕਿ ਜਿਹੜੇ ਪ੍ਰਬੰਧ ਆਮ ਆਦਮੀ ਪਾਰਟੀ ਸਰਕਾਰ
ਜਾਣ ਤਾਂ ਕਿ ਬਜ਼ੁਰਗਾਂ ਨੂੰ ਲਿਆ ਕੇ
ਨਹੀਂ, ਬਜ਼ੁਰਗਾਂ ਨੂੰ ਵੀ ਕੋਈ ਵੀ ਆ ਸਕਦਾ ਉਹ 'ਚ। ਬਜ਼ੁਰਗ ਨਹੀਂ, ਜੇ ਆਪਾਂ ਟਰੈਕਟਰ ਟਰਾਲੀ ਲੈਂਗੇ ਤਾਂ ਦੇਖੋ ਤੁਸੀਂ ਰਸ਼, ਅੱਜ ਕਿੰਨਾ ਰਸ਼ ਹੈ। ਉੱਥੋਂ ਬਾਹਰ ਤੋਂ ਲੈ ਕੇ ਬੱਸਾਂ 'ਚ ਆਉਂਦੇ ਨੇ, ਫਿਰ ਰਸ਼ ਨਹੀਂ ਰਹਿੰਦਾ। ਸੋ ਇਹ ਸਰਕਾਰ ਨੇ ਪਹਿਲੀ ਵਾਰ ਇਹ ਕੀਤਾ ਹੈ ਕਿ ਸ਼ਟਲ ਬੱਸਿਸ ਤੇ ਈ ਰਿਕਸ਼ਾ ਦਾ ਪ੍ਰਬੰਧ ਕੀਤਾ ਹੈ। ਜਿੰਨੀਆਂ ਵੀ ਪਾਰਕਿੰਗ ਪੰਜਾਬ ਸਰਕਾਰ ਆਪ ਪੇਡ ਕਰਦੀ ਹੈ ਉਹਦਾ, ਤੇ ਅੱਗੇ ਨੂੰ ਸਾਨੂੰ ਹੋਰ ਵਧਾਉਣਾ ਪਊਗਾ ਤੇ ਨਾਲ ਦੀ ਨਾਲ ਰਿਹਾਇਸ਼ੀ ਬਹੁਤ ਵੱਡਾ ਸਾਨੂੰ ਪ੍ਰਬੰਧ ਕਰਨਾ ਪਊਗਾ। ਮੈਂ ਸਮਾਜ ਸੇਵੀ ਸੰਸਥਾ ਨੂੰ ਵੀ ਅਪੀਲ ਕਰੂੰਗਾ, ਸਾਰਿਆਂ ਨੂੰ ਅਪੀਲ ਕਰਦਾ ਕਿ ਸਾਡੇ ਲੋਕ, ਜਿਹੜੀ ਸੰਗਤ ਆਉਂਦੀ ਹੈ, ਟਰਾਲੀਆਂ ਦੇ ਥੱਲੇ ਪੈਂਦੀ ਹੈ ਔਰ ਜਿਹੜੀਆਂ ਸ਼ਹਿਰ ਦੀਆਂ ਗਲੀਆਂ ਰਸਤੇ ਹੁੰਦੇ ਆ, ਹੁਣ ਉੱਥੇ ਟਰੈਕਟਰ ਟਰਾਲੀਆਂ ਲਾ ਕੇ ਥੱਲੇ ਪੈਂਦੇ ਨੇ। ਸਾਨੂੰ ਇਹ ਇੰਤਜ਼ਾਮ ਕਰਨਾ ਪਊਗਾ। ਸਾਡਾ ਫਰਜ਼ ਹੈ ਕਿ ਅਸੀਂ ਜਿਹੜੀ ਸੰਗਤ ਆਈ ਹੈ, ਉਹਨੂੰ ਰਹਿਣ ਸਹਿਣ ਦਾ ਵਧੀਆ ਪ੍ਰਬੰਧ ਕਰਕੇ ਦਈਏ। ਮੈਂ ਧੰਨਵਾਦ ਕਰਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵੱਡੇ ਟਾਇਲਟਸ ਦੇ ਯੂਨਿਟ ਬਣਾਏ ਨੇ, ਉਹਨਾਂ ਨਾਲ ਬਹੁਤ ਵੱਡਾ ਫਾਇਦਾ ਹੋਇਆ। ਲੇਕਿਨ ਇੰਨੀ ਸੰਗਤ ਮੂਹਰੇ ਉਹ ਵੀ ਛੋਟੇ ਪੈ ਜਾਂਦੇ ਆ। ਸਾਨੂੰ ਹੋਰ ਵਧੀਆ ਪ੍ਰਬੰਧ ਕਰਨੇ ਪੈਣਗੇ।
ਜੀ, ਆਉਣ ਵਾਲੇ ਸਮੇਂ 'ਚ ਅੱਗੇ ਵਧੀਆ ਪ੍ਰਬੰਧ ਹੋਰ ਹੋਣਗੇ?
ਬਿਲਕੁਲ ਹੋਵਾਂਗੇ ਜੀ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਧੰਨ ਧੰਨ ਬਾਬਾ ਜ਼ੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਤਾਕਤ ਦੇਣ, ਅਸੀਂ ਹੋਰ ਵਧੀਆ ਪ੍ਰਬੰਧ ਕਰ ਸਕੀਏ, ਸਾਡੇ ਤੇ ਮਿਹਰ ਭਰੇ ਹੱਥ ਰੱਖਣ, ਅਸੀਂ ਲੋਕਾਂ ਦੀ ਸੇਵਾ ਕਰ ਸਕੀਏ।
ਸੋ ਇਹ ਸਨ ਸਾਡੇ ਨਾਲ MLA ਜੀ। ਤਾਂ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਜਿੱਥੇ ਮੁਸਲਿਮ ਭਾਈਚਾਰੇ ਦੇ ਲੰਗਰ 'ਚ ਪਹੁੰਚੇ ਨੇ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।